ਗੁਰਦੇਵ ਸਖਾ ਅਗਿਆਨ ਭੰਜਨ, ਅਗਿਆਨ ਭੰਜਨ, ਭੰਜਨ ਦਾ ਅਰਥ ਹੈ ਤੋੜ ਦਿੰਦਾ ਹੈ, ਤਬਾਹ ਕਰ ਦਿੰਦਾ ਹੈ, ਨੇਸਤੋ ਨਾਬੂਦ ਕਰ ਦਿੰਦਾ ਹੈ। ਸੱਚਾ ਗਿਆਨ ਸਾਡੇ ਅੰਦਰੋਂ ਅਗਿਆਨਤਾ ਨੂੰ ਨੇਸਤੋ ਨਾਬੂਦ ਕਰ ਦਿੰਦਾ ਹੈ, ਤਬਾਹ ਕਰ ਦਿੰਦਾ ਹੈ। ਕਿਹੜੀ ਅਗਿਆਨਤਾ ਸਾਡੇ ਮਨਾਂ ਦੇ ਵਿੱਚ ਹੈ? ਆਪਾਂ ਇੱਕ ਦਾ ਜ਼ਿਕਰ ਕਰ ਲੈਂਦੇ ਹਾਂ। ਜਿਉਂਦਿਆਂ ਜੀ ਮਾਪਿਆਂ ਦੀ ਸੇਵਾ ਕਰਨੀ ਚਾਹੀਦੀ ਹੈ, ਇਹ ਇਨਸਾਨੀਅਤ ਹੈ। ਮਰ ਜਾਣ ਤੋਂ ਉਪਰੰਤ ਡਰਾਮੇਬਾਜ਼ੀਆਂ ਕਰਨੀਆਂ, ਇਹ ਜਿਹੜੀ ਹੈ ਗੁਰਮਤ ਨਹੀਂ ਹੈ। ਮਰ ਜਾਣ ਤੋਂ ਬਾਅਦ ਸ਼ਰਾਧ ਕਰਨੇ, ਇਹ ਗੁਰਮਤ ਨਹੀਂ ਹੈ, ਇਹ ਬ੍ਰਾਹਮਣਵਾਦ ਹੈ। ਸੋ ਇਸ ਕਰਕੇ ਇਹ ਅਗਿਆਨਤਾ ਸਾਨੂੰ ਆਪਣੇ ਜੀਵਨ ਦੇ ਵਿੱਚੋਂ ਕੱਢਣੀ ਪਏਗੀ। ਇਹ ਸੱਚਾ ਗਿਆਨ ਹੀ ਹੈ ਜਿਹੜਾ ਸੁਰਤ ਦੇ ਵਿੱਚ ਆਉਂਦਾ ਹੈ ਤੇ ਇਹ ਗੱਲ ਸਮਝਾ ਦਿੰਦਾ ਹੈ ਕਿ ਭਲਿਆ ਸੋਚ, ਜੇ ਸ਼ਰਾਧਾਂ ਦੇ ਰੂਪ ਦੇ ਵਿੱਚ ਮਰ ਚੁੱਕੇ ਪਿੱਤਰਾਂ ਨੂੰ ਕੁਝ ਮਿਲਦਾ ਹੋਵੇ ਤੇ ਉਹਨਾਂ ਨੂੰ ਉੱਥੇ ਸੰਤੁਸ਼ਟੀ ਹੁੰਦੀ ਹੋਵੇ, ਤੇ ਜਰਾ ਸੋਚ ਕੇ ਵੇਖ, ਵਿਚਾਰ ਕਰਕੇ ਵੇਖ, ਜੇ ਇੱਕ ਚੋਰ ਦੇ ਘਰ ਦੇ ਵਿੱਚ ਉਹਦਾ ਕੋਈ ਬਾਪ ਦਾਦਾ ਚੜ੍ਹਾਈ ਕਰ ਜਾਏ ਤੇ ਚੋਰ ਉਹਦੇ ਨਿਮਿਤ ਸ਼ਰਾਧ ਰੱਖ ਲਵੇ ਤੇ ਸ਼ਰਾਧਾਂ ਦੇ ਵਿੱਚ ਜਿੰਨੀਆਂ ਵੀ ਵਸਤੂਆਂ ਨੇ ਦੇਣ ਵਾਲੀਆਂ ਉਹ ਬ੍ਰਾਹਮਣ ਨੂੰ ਦੇ ਦੇਵੇ ਤੇ ਬ੍ਰਾਹਮਣ ਦੇ ਕਹੇ ਮੁਤਾਬਕ ਉਹਦੀਆਂ ਜਿਹੜੀਆਂ ਉਹ ਵਸਤੂਆਂ ਨੇ ਉਹ ਮਰ ਚੁੱਕੇ ਪਿੱਤਰਾਂ ਨੂੰ ਅਪੜਾ ਦੇਵੇ ਬ੍ਰਾਹਮਣ, ਤੇ ਗੁਰੂ ਨਾਨਕ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਜਰਾ ਸੋਚ ਕੇ ਵੇਖੋ, ਉੱਥੇ ਜਦੋਂ ਇਹ ਵਸਤੂਆਂ ਅਪੜਨਗੀਆਂ ਜਿੱਥੇ ਆਖਿਆ ਜਾਂਦਾ ਹੈ ਕਿ ਅੱਗੇ ਸਭ ਕੁਝ ਮਿਲ ਜਾਂਦਾ ਹੈ, ਅਗਲਾ ਜਹਾਨ, ਉੱਥੇ ਸਭ ਕੁਝ ਮਿਲਦਾ, ਜਦੋਂ ਉੱਥੇ ਇਹ ਵਸਤੂਆਂ ਦਿੱਤੀਆਂ ਜਾਣੀਆਂ ਨੇ ਤੇ ਜਿਨ੍ਹਾਂ ਦੇ ਘਰ ਦੀਆਂ ਇਹ ਵਸਤੂਆਂ ਹੋਈਆਂ ਉਹਨਾਂ ਦੇ ਬਾਪ ਦਾਦਿਆਂ ਨੇ ਪਛਾਣ ਲੈਣੀਆਂ ਨੇ, ਤੇ ਉੱਥੇ ਫਿਰ ਇੱਕ ਚਰਚਾ ਚੱਲੇਗੀ, ਉੱਥੇ ਸਵਾਲ ਖੜੇ ਹੋਣਗੇ ਉਸ ਬੰਦੇ ਦੇ ਉੱਪਰ। ਕੀ ਸਵਾਲ ਖੜੇ ਹੋਣਗੇ? ਕਿ ਇਹ ਪਦਾਰਥ, ਇਹ ਵਸਤੂਆਂ, ਇਹ ਬਸਤਰ, ਇਹ ਬਰਤਨ ਤੇ ਸਾਡੇ ਘਰ ਦੇ ਸੀ, ਤੇ ਇਹਦੇ ਕੋਲ ਕਿਵੇਂ ਆ ਗਏ? ਆਣੇ ਸਾਡੇ ਕੋਲ ਚਾਹੀਦੇ ਸੀ, ਇਹਦੇ ਕੋਲ ਕਿਵੇਂ ਆ ਗਏ ਭਾਈ? ਉੱਥੇ ਫਿਰ ਸਵਾਲ ਜਵਾਬ ਹੋਣਗੇ, ਤੂੰ ਤੂੰ ਮੈਂ ਮੈਂ ਹੋਏਗੀ, ਝਗੜਾ ਹੋਏਗਾ, ਲੜਾਈ ਹੋ ਸਕਦੀ ਹੈ। ਅੰਤ ਅਖੀਰ ਗੱਲ ਇੱਥੇ ਅਪੜਨੀ ਹੈ, ਜਿਹੜਾ ਵੀ ਉੱਥੇ ਕੋਈ ਨਿਆਂ ਕਰਤਾ, ਕੋਈ ਜੱਜ ਬੈਠਾ ਹੋਇਆ ਜਿਹੜਾ ਸੱਚ ਦਾ ਸੱਚ ਤੇ ਝੂਠ ਦਾ ਝੂਠ ਕਰਦਾ, ਤੇ ਉਹਨੇ ਜਦੋਂ ਪੂਰੀ ਤਸ਼ਵੀਸ਼ ਕੀਤੀ, ਜਦੋਂ ਉਹਨੇ ਪੂਰਾ ਲੇਖਾ ਜੋਖਾ ਕੀਤਾ ਤੇ ਪਤਾ ਲੱਗਣਾ ਕਿ ਸਾਰੀ ਗਲਤੀ ਬ੍ਰਾਹਮਣ ਦੀ ਹੈ। ਇਹ ਬ੍ਰਾਹਮਣ ਨੇ ਜਿਹੜਾ ਚੋਰੀ ਦਾ ਸਮਾਨ ਹੈ ਇੱਥੇ ਦੂਜਿਆਂ ਦੇ ਘਰਾਂ ਤੱਕ ਅਪੜਾਇਆ, ਇਸ ਕਰਕੇ ਹੁਣ ਹੱਥ ਕਿਹਦੇ ਵੱਢੇ ਜਾਣ? ਫਿਰ ਬ੍ਰਾਹਮਣ ਦੇ ਹੀ ਹੱਥ ਵੱਢੇ ਜਾਣਗੇ। ਇਹ ਬਾਬਾ ਨਾਨਕ ਜੀ ਬ੍ਰਾਹਮਣ ਦੇ ਸਾਹਮਣੇ ਬੈਠ ਕੇ ਬ੍ਰਾਹਮਣ ਨੂੰ ਕੋਈ ਇਦਾਂ ਮਸ਼ਕਰੀਆਂ ਨਹੀਂ ਕਰ ਰਹੇ, ਬ੍ਰਾਹਮਣ ਦੀ ਇਦਾਂ ਕੋਈ ਬੇਇੱਜ਼ਤੀ ਨਹੀਂ ਕਰ ਰਹੇ, ਬਲਕਿ ਉਹਨੂੰ ਸਮਝਾ ਰਹੇ ਨੇ ਕਿ ਭਲਿਆ ਤੂੰ ਕਿਹੜੇ ਰਾਹੇ ਪੈ ਗਿਆ। ਤੇਰਾ ਕੰਮ ਤੇ ਸਮਾਜ ਨੂੰ ਇੱਕ ਕਰਨਾ ਸੀ, ਤੇਰਾ ਕੰਮ ਤੇ ਸਮਾਜ ਨੂੰ ਜਿਹੜਾ ਸੀ ਐਜੂਕੇਟਡ ਕਰਨਾ ਸੀ, ਤੇਰਾ ਕੰਮ ਤੇ ਸਮਾਜ ਨੂੰ ਅੱਗੇ ਲਿਜਾਣਾ ਸੀ, ਕਿਉਂਕਿ ਤੂੰ ਆਪ ਇਹ ਗੱਲ ਮੰਨਦਾ।
ਪਰ ਤੂੰ ਕਿਹੜੇ ਰਾਹੇ ਪੈ ਗਿਆ? ਸਮਾਜ ਨੂੰ ਵੰਡੀਆਂ ਵਾਲੇ ਪਾਸੇ ਤੋਰ ਦਿੱਤਾ, ਸਮਾਜ ਨੂੰ ਜਾਤਾਂ ਪਾਤਾਂ ਦੇ ਵਿੱਚ ਵੰਡ ਕੇ ਰੱਖ ਦਿੱਤਾ, ਸਮਾਜ ਨੂੰ ਅੰਧ ਵਿਸ਼ਵਾਸਾਂ ਤੇ ਕਰਮ ਕਾਂਡਾਂ ਦੇ ਵਿੱਚ ਉਲਝਾ ਰਿਹਾ ਹੈ। ਇਹ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਬ੍ਰਾਹਮਣ ਨੂੰ ਸਮਝਾਈ। ਬਾਬਾ ਨਾਨਕ ਜੀ ਦੇ ਅੰਦਰ ਜਿਹੜਾ ਗਿਆਨ ਉਤਰਿਆ, ਉਹ ਗਿਆਨ ਸੀ ਅਗਿਆਨ ਭੰਜਨ, ਜਿਸ ਨੇ ਅਗਿਆਨਤਾ ਦਾ ਨਾਸ਼ ਕਰ ਦਿੱਤਾ। ਹੁਣ ਇਹ ਸਾਖੀ, ਇਹ ਕਹਾਣੀ ਆਪਾਂ ਕਈ ਦਫਾ ਸੁਣੀ ਹੋਈ ਹੈ ਕਿ ਗੁਰੂ ਨਾਨਕ ਜੀ ਨੇ ਬ੍ਰਾਹਮਣ ਨੂੰ ਇਹ ਸਾਰੀ ਗੱਲ ਸਮਝਾਈ ਬਾਣੀ ਰੂਪ ਦੇ ਵਿੱਚ। ਆਪਾਂ ਇਹ ਗੱਲ ਸਮਝ ਲਈ ਹੈ ਤੇ ਆਪਾਂ ਸਾਰਿਆਂ ਨੂੰ ਪਤਾ ਹੈ। ਇਸੇ ਤਰ੍ਹਾਂ ਹੀ ਕਿਹਾ ਜਾਂਦਾ ਵੀ ਦੁਨੀ ਚੰਦ, ਉਹਨੇ ਆਖਿਆ ਮੈਂ ਆਪਣੇ ਪਿਤਾ ਦਾ ਸ਼ਰਾਧ ਕਰਨਾ, ਇਦਾਂ ਸੁਣਾਇਆ ਜਾਂਦਾ ਨਾ। ਤੇ ਗੁਰੂ ਨਾਨਕ ਜੀ ਨੇ ਆਖਿਆ ਵੀ ਚੱਲ ਇਦਾਂ ਕਰ, ਤੂੰ ਸ਼ਰਾਧ ਜਿਹੜਾ ਕਰਨਾ ਕਰ ਲਈ, ਇੱਕ ਕੰਮ ਕਰੀਂ ਭਲਿਆ, ਕਿ ਇਹ ਮੇਰੇ ਕੋਲੋਂ ਸੂਈ ਲੈ ਲੈ, ਇਹਦਾ ਮੈਂ ਕੀ ਕਰਾਂਗਾ, ਅਗਲੇ ਜਹਾਨ ਦੇ ਵਿੱਚ ਮੈਨੂੰ ਇਹ ਸੂਈ ਦੇ ਦੇਈਂ। ਇੱਕਦਮ ਤੇ ਉਹ ਸੂਈ ਲੈ ਕੇ ਆਪਣੇ ਘਰ ਚਲਾ ਗਿਆ। ਘਰ ਵਾਲੀ ਨਾਲ ਸਲਾਹ ਕੀਤੀ ਵੀ ਇਹ ਸੂਈ ਸੰਭਾਲ ਕੇ ਰੱਖ ਭਗਵਾਨ ਨੇ। ਤੇ ਘਰ ਵਾਲੀ ਨੇ ਪੁੱਛਿਆ ਵੀ ਇਹ ਕੀ, ਇਹਦਾ ਕੀ ਕਾਰਨ? ਤੇ ਉਹਨੇ ਆਖਿਆ ਵੀ ਬਾਬਾ ਨਾਨਕ ਜੀ ਨੇ ਦਿੱਤੀ ਹੈ ਇਹ ਸੂਈ, ਤੇ ਆਖਿਆ ਅਗਲੇ ਜਹਾਨ ਵਿੱਚ ਤੇਰੇ ਕੋਲੋਂ ਲਵਾਂਗੇ। ਤੇ ਘਰ ਵਾਲੀ ਨੇ ਆਖਿਆ ਵੀ ਅਗਲੇ ਜਹਾਨ 'ਚ, ਵੀ ਅਗਲੇ ਜਹਾਨ 'ਚ ਕਿਹੜਾ ਇਹ ਨਾਲ ਜਾਣੀ ਹੈ। ਇੱਕਦਮ ਦਿਮਾਗ ਖਟਕਿਆ, ਦਿਮਾਗ ਦੇ ਵਿੱਚ ਗੱਲ ਆਈ ਵੀ ਇਹ ਕੀ ਗੱਲ ਬਣ ਗਈ। ਫਿਰ ਭੱਜਾ ਭੱਜਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਗਿਆ ਤੇ ਜਾ ਕੇ ਆਖਦਾ ਕਿ ਇਹ ਸੂਈ ਜਿਹੜੀ ਹੈ ਇਹ ਅਗਲੇ ਜਹਾਨ ਵਿੱਚ ਨਾਲ ਕਿਵੇਂ ਜਾਏਗੀ, ਸਰੀਰ ਨੇ ਤੇ ਇੱਥੇ ਹੀ ਸੜ ਜਾਣਾ, ਤੇ ਪਿੱਛੇ ਜੋ ਸਮਾਨ ਰਹਿ ਜਾਣਾ ਉਹ ਧੀਆਂ ਪੁੱਤਰਾਂ ਨੇ ਅੱਗੇ ਸਾਕ ਸੰਬੰਧੀਆਂ ਨੇ ਸਾਂਭ ਲੈਣਾ, ਤੇ ਮੈਂ ਇਹ ਸੂਈ ਕਿਵੇਂ ਲਿਜਾ ਸਕਦਾ। ਤੇ ਬਾਬਾ ਨਾਨਕ ਜੀ ਆਖਦੇ ਨੇ ਇਹੀ ਗੱਲ ਤੇ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਹਾਂ ਵੀ ਇੱਕ ਨਿੱਕੀ ਜਿਹੀ ਸੂਈ ਨਾਲ ਨਹੀਂ ਜਾਂਦੀ, ਤੇ ਤੂੰ ਸ਼ਰਾਧ ਕਰਾ ਕੇ ਕਿੰਨੀਆਂ ਹੀ ਵਸਤੂਆਂ ਆਪਣੇ ਮਰ ਚੁੱਕੇ ਪਿੱਤਰਾਂ ਨੂੰ ਬ੍ਰਾਹਮਣ ਦੇ ਰਾਹੀਂ ਅੱਗੇ ਪਹੁੰਚਾਉਣ ਦੀ ਗੱਲ ਕਰ ਰਿਹਾ। ਬਸ ਉੱਥੇ ਹੀ ਗਿਆਨ ਹੋ ਗਿਆ, ਸਮਝ ਆ ਗਈ ਗੱਲ। ਹੁਣ ਅਸੀਂ ਇਹ ਸਾਖੀਆਂ ਕਹਾਣੀਆਂ ਸੁਣਾ ਰਹੇ ਹਾਂ ਕਿ ਦੁਨੀ ਚੰਦ ਨੂੰ ਇਦਾਂ ਗਿਆਨ ਦਿੱਤਾ, ਗੁਰਬਾਣੀ ਚੋਂ ਇਦਾਂ ਹੀ ਗੱਲਾਂ ਸੁਣਾ ਰਹੇ ਹਾਂ, ਪਰ ਸਾਡੇ ਵਾਲੇ ਪ੍ਰਚਾਰਕ ਜਿਹੜੇ ਨੇ ਉਹ ਸਟੇਜਾਂ ਤੇ ਬੈਠ ਕੇ ਪਤਾ ਕੀ ਆਖ ਰਹੇ ਨੇ ਵੀ ਗੁਰੂ ਨਾਨਕ ਸਾਹਿਬ ਜੀ ਤੇ ਸਰੀਰ ਦੇ ਸਮੇਤ ਹੀ ਸੱਚਖੰਡ ਚਲੇ ਗਏ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਘੋੜੇ ਸਮੇਤ ਸੱਚਖੰਡ ਚਲੇ ਗਏ। ਲੋ ਕਰ ਲੋ ਗੱਲ। ਤੇ ਜੇ ਮੰਨ ਲਓ ਅੱਜ ਬ੍ਰਾਹਮਣ ਆ ਜਾਏ, ਉਹ ਸਾਨੂੰ ਸਵਾਲ ਕਰੇ ਇਦਾਂ ਵੀ ਸਾਡੀਆਂ ਜਿਹੜੀਆਂ ਵਸਤੂਆਂ ਨੇ, ਸਾਡੇ ਜਿਹੜੇ ਪਦਾਰਥ ਨੇ, ਉਹ ਤੇ ਸ਼ਰਾਧ ਦੇ ਰੂਪ ਦੇ ਵਿੱਚ ਪਿੱਤਰਾਂ ਤੱਕ ਨਹੀਂ ਅੱਪੜਦੇ। ਇਹ ਤੁਹਾਡਾ ਬਾਬਾ ਕਹਿ ਕੇ ਗਿਆ ਸਾਨੂੰ ਵੀ ਇਦਾਂ ਕੋਈ ਚੀਜ਼ ਅੱਗੇ ਨਹੀਂ ਜਾਂਦੀ, ਤੇ ਤੁਸੀਂ ਆਪਣੇ ਵਾਲਿਆਂ ਨੂੰ ਘੋੜਿਆਂ ਸਮੇਤ ਹੀ ਅੱਗੇ ਪਹੁੰਚਾਈ ਜਾਂਦੇ, ਆਖੋ ਸਤਨਾਮ। ਉੱਥੇ ਫਿਰ ਸਾਡੇ ਕੋਲ ਕੀ ਜਵਾਬ ਹੈ? ਬੋਲੋ ਜੀ, ਹੈ ਕੋਈ ਜਵਾਬ? ਇਸ ਕਰਕੇ ਇਹ ਜਿਹੜੀਆਂ ਗੱਲਾਂ ਬਣਾਈਆਂ ਨੇ ਨਾ, ਸਾਨੂੰ ਮੂਰਖ ਬਣਾਉਣ ਦੇ ਲਈ ਬਣਾਈਆਂ ਹੋਈਆਂ ਨੇ, ਮੂਰਖ ਬਣਾਉਣ ਦੇ ਲਈ। ਸਰੀਰ ਨੇ ਕਿੱਥੇ ਜਾਣਾ ਜੀ, ਇੱਥੇ ਹੀ ਸੜ ਜਾਣਾ। ਇੱਕ ਦੱਜੈ, ਇੱਕ ਦੱਬੀਐ, ਇੱਕ ਨਾ ਕੁੱਤੇ ਖਾਹੇ, ਇੱਕ ਨਾ ਪਾਣੀ ਵਿੱਚ ਉਸੱਟੀਐ, ਇੱਕ ਭੀ ਫਿਰ ਹੱਸਣ ਪਾਹੇ, ਨਾਨਕ ਏਵ ਨਾ ਜਾਪਈ ਕਿੱਥੇ ਜਾਹੇ ਸਮਾਹੇ।
ਸਰੀਰ ਨੇ ਤੇ ਇੱਥੇ ਹੀ ਲੇਖੇ ਲੱਗ ਜਾਣਾ। ਕਿਸੇ ਨੇ ਸੰਸਕਾਰ ਕਰ ਦੇਣਾ, ਕਿਸੇ ਨੇ ਦਫਨਾ ਦੇਣਾ, ਕਿਸੇ ਨੇ ਕੁੱਤਿਆਂ ਨੂੰ ਪਾ ਦੇਣਾ, ਕਿਸੇ ਨੇ ਪਾਣੀ ਵਿੱਚ ਰੋੜ ਦੇਣਾ। ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਸਰੀਰ ਨੂੰ ਲੇਖੇ ਲਾ ਦਿੱਤਾ ਜਾਣਾ। ਤੇ ਸਾਡੇ ਵਾਲੇ ਦੱਸਦੇ ਨੇ ਵੀ ਚਾਦਰ ਚੁੱਕੀ ਤੇ ਥੱਲੇ ਕੋਈ ਹੈ ਹੀ ਨਹੀਂ ਸੀ। ਅੱਧੀ ਚਾਦਰ ਰੱਖੇ ਜੀ ਹਿੰਦੂ ਲੈ ਗਏ, ਅੱਧੀ ਚਾਦਰ ਮੁਸਲਮਾਨ ਲੈ ਗਏ, ਤੇ ਸਿੱਖ ਕਿੱਥੇ ਸੀ ਉਦੋਂ ਜੀ? ਸਿੱਖਾਂ ਦਾ ਕੋਈ ਪਤਾ ਹੀ ਕੋਈ ਨਹੀਂ ਵੀ ਸਿੱਖ ਕਿੱਥੇ ਸੀ। ਹਿੰਦੂ ਅੱਧੀ ਚਾਦਰ ਲੈ ਗਏ, ਮੁਸਲਮਾਨ ਅੱਧੀ ਲੈ ਗਏ, ਤੇ ਸਿੱਖ, ਸਿੱਖਾਂ ਕੋਲ ਕੀ ਆਇਆ ਜੀ ਫਿਰ? ਇਹ ਕਹਾਣੀਆਂ ਸਾਨੂੰ ਸੁਣਾਈਆਂ ਗਈਆਂ। ਤੇ ਫਿਰ ਦੱਸਿਆ ਵੀ ਇਹ ਜਦੋਂ ਚਾਦਰ ਦੋ ਹਿੱਸਿਆਂ ਦੇ ਵਿੱਚ ਕਰ ਲਈ, ਇੱਥੋਂ ਹੀ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਲਓ, ਇਦਾਂ ਕਮਲੇ ਬਣਾਇਆ ਜਾ ਰਿਹਾ। ਸੋ ਇਹਨਾਂ ਗੱਲਾਂ ਦੇ ਵੱਲੋਂ ਵੀ ਆਪਾਂ ਨਾਲ ਨਾਲ ਸੁਚੇਤ ਰਹਿਣਾ।